ਮਤਲਬ ਵੀ ਬਸ ਮਰਨ ਵਾਲਾ ਕੰਮ ਹੀ ਹੋ ਗਿਆ ਸੀ ਅੱਜ ਦੇ ਵਰਕਆਊਟ ਦੇ ਵਿੱਚ, ਕਿਉਂਕਿ ਪਹਿਲਾਂ ਆ ਕੇ ਸਭ ਤੋਂ ਪਹਿਲਾਂ ਇਹ ਆਪਣੇ 4 ਆਂਡੇ ਹੋ ਗਏ ਬੋਇਲ ਕੀਤੇ ਹੋਏ, ਇਹਦਾ ਯੈਲੋ ਪਾਰਟ ਆਪਾਂ ਕੱਢਤਾ ਜੀ ਤੇ ਇਹ ਪਲੇਟ ਆਪਣੀ ਸਲਾਦ ਦੀ ਹੋ ਗਈ ਜੀ। ਤੇ 4-5 ਗਿਰੀਆਂ ਆਪਾਂ ਬਦਾਮ ਦੀਆਂ ਲਈਆਂ ਤੇ ਕਾਜੂ ਦੀਆਂ ਗਿਰੀਆਂ ਲਈਆਂ ਤੇ ਥੋੜ੍ਹੀ ਜਿਹੀ ਆਪਾਂ ਸੌਂਗੀ ਲਈ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਮੈਂ ਇਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਬੋਡੀ weight ਆ ਉਹ ਬਹੁਤ ਛੇਤੀ ਘਟੇਗਾ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਗੁੱਡ ਮਾਰਨਿੰਗ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr SAROAY vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਵਾ 24ਵਾਂ ਦਿਨ, ਸ਼ਾਇਦ ਮੈਨੂੰ ਲੱਗਦਾ 24ਵਾਂ ਦਿਨ ਆ, ਮੇਰੇ ਕੋਲ ਭੁੱਲ ਵੀ ਜਾਂਦਾ ਕਈ ਵਾਰ, ਪਤਾ ਨਹੀਂ ਲੱਗਦਾ ਹੈਗਾ। ਸੋ ਅੱਜ ਹੈਗਾ ਵਾ ਦਿਨ ਬੁੱਧਵਾਰ ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਆਪਾਂ ਰੈਡੀ ਹੋ ਗਏ ਹਾਂ। ਤੇ ਅੱਜ ਮੈਂ 4 ਕੁ ਵਜੇ ਉੱਠ ਗਿਆ ਸੀਗਾ ਤੇ ਕਾਫੀ ਦੇਰ ਦਾ ਮੈਂ ਰੈਡੀ ਹੋਇਆ ਪਿਆ ਵਾਂ ਤੇ ਥੋੜ੍ਹੇ ਬਹੁਤਾ ਫਿਰ ਮੈਂ ਉੱਠਣ ਸਾਰ ਮੈਂ ਪੜ੍ਹਨ ਪੜ੍ਹਨ ਲੱਗ ਗਿਆ ਸੀਗਾ ਕੁਛ। ਤੇ ਉਸ ਤੋਂ ਬਾਅਦ ਹੁਣ ਪੂਰੇ 6 ਵੱਜ ਚੱਲੇ ਆ ਤੇ ਆਪਾਂ ਗਰਾਊਂਡ ਦੇ ਵਿੱਚ ਚੱਲੇ ਆ ਤੇ ਅੱਜ ਦੇਖਦੇ ਜਾ ਕੇ ਆਪਾਂ ਕੀ ਵਰਕਆਊਟ ਕਰਨਾ ਵਾ। ਫਿਲਹਾਲ ਆਪਾਂ ਜੇ ਗਰਾਊਂਡ ਦੇ ਵਿੱਚ ਜਾਂਦੇ ਹਾਂ, ਗਰਾਊਂਡ ਦੇ ਵਿੱਚ ਜਾ ਕੇ ਦੇਖਦੇ ਹਾਂ ਵੀ ਕੀ ਵਰਕਆਊਟ ਕਰਨਾ ਵਾ, ਉਹ ਮੌਕੇ 'ਤੇ ਦੇਖਾਂਗੇ, ਕਰਾਂਗੇ। ਵੈਸੇ FITNESS workout ਹੀ ਕਰਾਂਗੇ ਤੇ ਉਹ ਆਪਾਂ ਹੁਣ ਗਰਾਊਂਡ ਦੇ ਵਿੱਚ ਜਾ ਕੇ ਡਿਸਾਈਡ ਕਰਦੇ ਹਾਂ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ ਵਰਕਆਊਟ ਸੀ ਨਾ ਜੀ, ਉਹ ਆਪਣਾ ਖਤਮ ਹੋ ਗਿਆ। ਤੇ ਅੱਜ ਆਪਣਾ ਯਾਰ ਸਵੇਰੇ ਨਾ ਬਹੁਤ ਬਹੁਤ ਹੀ ਜ਼ਿਆਦਾ ਜ਼ੋਰ ਲੱਗ ਗਿਆ ਯਾਰ, ਬੱਸ ਹੋ ਗਈ ਜੇ ਕਹਿ ਦਈਏ ਨਾ, ਮਤਲਬ ਵੀ ਬਸ ਮਰਨ ਵਾਲਾ ਕੰਮ ਹੀ ਹੋ ਗਿਆ ਸੀ ਅੱਜ ਦੇ ਵਰਕਆਊਟ ਦੇ ਵਿੱਚ। ਕਿਉਂਕਿ ਪਹਿਲਾਂ ਆ ਕੇ ਸਭ ਤੋਂ ਪਹਿਲਾਂ ਆਪਾਂ ਸਵੇਰੇ ਆਪਾਂ ਵਾਰਮ ਅਪ ਕੀਤਾ, 15-20 ਮਿੰਟ ਵਧੀਆ ਵਾਰਮ ਅਪ ਕੀਤਾ। ਤੇ ਉਸ ਤੋਂ ਬਾਅਦ ਨਾ ਸਾਡੇ ਕੋਚ ਸਾਹਿਬ ਨੇ ਸਾਡੀਆਂ ਸਪਰਿੰਟਾਂ ਲਵਾਈਆਂ, ਸ਼ੋਰਟ ਸਪਰਿੰਟਾਂ ਲਵਾਈਆਂ, ਯਾਨੀ ਕਿ ਜਿਵੇਂ ਪਹਿਲਾਂ ਮੰਨ ਲਓ 50-60 ਮੀਟਰ ਦੀ ਸਪਰਿੰਟ ਸੀ, ਉਹ 8 ਉਹ ਲਵਾਈਆਂ, ਫਿਰ 20 ਕੁ ਮੀਟਰ ਘਟਾਤੀਆਂ, ਉਸ ਤੋਂ ਬਾਅਦ ਫਿਰ 8 ਉਹ ਲੱਗੀਆਂ, ਫਿਰ ਉਸ ਤੋਂ ਬਾਅਦ ਥੋੜ੍ਹੀ ਜਿਹੀ ਘਟਾਤੀਆਂ, ਹੈ ਨਾ। ਯਾਨੀ ਕਿ ਅੱਠ ਅੱਠ ਦੇ ਅੱਠ ਅੱਠ ਸਪਰਿੰਟਾਂ, ਜਿਵੇਂ ਇੱਕ 8 ਸਪਰਿੰਟਾਂ ਲਾਈਆਂ ਇੱਕ ਸੈੱਟ ਹੋ ਗਿਆ, ਅਤੇ ਫਿਰ 8 ਲਾਈਆਂ, ਫਿਰ 8 ਲਾਈਆਂ, ਯਾਨੀ ਕਿ ਅਤੇ ਮਤਲਬ 3 ਸੈੱਟ ਲੱਗੇ ਆ, ਹੈ ਨਾ, ਅੱਠ ਅੱਠ ਸਪਰਿੰਟਾਂ ਦੇ। ਅਤੇ ਇਹ ਨਹੀਂ ਹੈਗਾ ਮਤਲਬ ਵੀ ਇਕੱਲੀ ਸਿੱਧਾ ਆਪਾਂ ਸਿੰਪਲ ਖੜ੍ਹ ਗਏ, ਸਿੰਪਲ ਖੜ੍ਹ ਕੇ ਆਪਣੀ ਇਹ ਸਪਰਿੰਟਾਂ ਲਵਾਤੀਆਂ, ਨਹੀਂ। ਉਹ ਸੀਗਾ ਵੀ ਹਰ ਇੱਕ ਮਤਲਬ ਵੀ ਸਪਰਿੰਟ ਦੇ ਵਿੱਚ ਨਾ ਚੇਂਜ ਹੁੰਦਾ ਸੀ। ਜਿਵੇਂ ਮੰਨ ਲਓ ਤੁਸੀਂ ਪੁਸ਼ਅਪ ਲਾਣੇ ਆ 10, 11, 12 ਲਾਈ ਜਾਣੇ ਪੁਸ਼ਅਪ, ਅਤੇ ਉੱਧਰੋਂ ਕੋਚ ਸਾਹਿਬ ਦੀ ਕਮਾਂਡ ਆਉਣੀ ਆ ਗੋ, ਅਤੇ ਨਾਲ ਦੀ ਨਾਲ ਭੱਜ ਲੈਣਾ। ਫਿਰ ਅਗਲੀ ਵਾਰੀ ਜਦੋਂ ਸਪਰਿੰਟ ਅਗਲੀ ਸਟਾਰਟ ਕਰਨੀ ਅਤੇ ਉਹਦੇ ਵਿੱਚ ਮਤਲਬ ਤੁਸੀਂ ਸਰਕਲ ਦੇ ਵਿੱਚ ਘੁੰਮੀ ਜਾਣਾ। ਉਹਦੇ ਨਾਲ ਕੀ ਹੈ ਵੀ ਜਦੋਂ ਸਰਕਲ ਦੇ ਵਿੱਚ ਘੁੰਮਦੇ ਹੋ ਨਾ, ਚੱਕਰ ਜਿਹੇ ਆਉਣੇ ਸ਼ੁਰੂ ਹੋ ਜਾਂਦੇ ਆ, ਅਤੇ ਫਿਰ ਕੋਚ ਸਾਹਿਬ ਨੇ ਕਹਿਣਾ ਗੋ, ਭੱਜਣਾ, ਹੈ ਨਾ। ਫਿਰ ਕਦੇ ਪਰਾਂ ਨੂੰ ਫੇਸ ਕਰਕੇ, ਕਦੇ ਹੱਥ ਟੱਚ ਕਰਕੇ, ਇੱਦਾਂ ਦੀਆਂ ਸਪਰਿੰਟਾਂ ਲੱਗਦੀਆਂ ਸੀ। ਉਹ 3 ਸੈੱਟ ਲਾਏ। ਫਿਰ ਉਸ ਤੋਂ ਬਾਅਦ ਮੇਰੇ ਖਿਆਲ 'ਚ ਸਾਡੇ ਨਾ 6-7 ਰਾਊਂਡ ਮੇਰੇ ਖਿਆਲ 'ਚ ਪੰਚਿੰਗ ਬੈਗ ਦੇ ਲੱਗੇ। ਪਹਿਲਾਂ 2 ਰਾਊਂਡ, ਪਹਿਲੇ 2 ਰਾਊਂਡ 3 ਮਿੰਟ ਦੇ ਲੱਗੇ। ਫਿਰ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਰਾਊਂਡ ਮਤਲਬ ਵੱਧਦੇ ਗਏ ਅਤੇ ਟਾਈਮ ਵੀ ਘੱਟਦਾ ਗਿਆ ਹੌਲੀ ਹੌਲੀ। ਅਤੇ ਬੈਗ ਦੇ ਵਿੱਚ ਤਾਂ ਯਾਰ ਇੰਨਾ ਜ਼ੋਰ ਲੱਗਾ, ਇੰਨਾ ਜ਼ੋਰ ਲੱਗਾ ਨਾ, ਬਸ ਐਂ ਸੀਗਾ ਵੀ ਯਾਰ ਗਿਰ ਗਏ, ਖਤਮ ਹੋ ਗਿਆ ਕੰਮ।
ਤੇ ਕਿਉਂਕਿ ਇੱਕ ਤਾਂ ਯਾਰ ਗਰਮੀ ਬਹੁਤ ਜ਼ਿਆਦਾ ਸੀ, ਇੱਕ ਹਾਲ ਆ ਨਾ ਜਿੱਥੇ ਅਸੀਂ ਪ੍ਰੈਕਟਿਸ ਕਰਦੇ ਹਾਂ, ਉੱਥੇ ਹੁਮਸ ਜੀ ਮਤਲਬ ਵੀ ਬਣੀ ਹੋਈ ਆ, ਵੀ ਸਾਹ ਵੀ ਨਹੀਂ ਸੀ ਹੁੰਦਾ ਪਿਆ ਹੈ ਨਾ। ਪਾਣੀ ਦੀ ਤਿਹਾ ਲੱਗੀ ਜਾਂਦੀ ਸੀ, ਪਰ ਐਂ ਸੀ ਵੀ ਮੈਂ ਕਿਹਾ ਪਾਣੀ ਪੀਣਾ ਨਹੀਂ ਹੈਗਾ, ਵੈਸੇ ਮੂੰਹ ਗਿੱਲਾ ਜਿਹਾ ਕਰੀ ਜਾਂਦਾ ਸੀਗਾ। ਯਾਨੀ ਕਿ ਯਾਰ ਪੂਰਾ ਜ਼ੋਰ ਲੱਗ ਗਿਆ, ਹੁਣ ਪੂਰਾ ਵਰਕਆਊਟ ਹੋ ਗਿਆ ਵਾ ਸਾਡਾ। ਤੇ ਫਿਰ ਉਸ ਤੋਂ ਬਾਅਦ ਮੈਂ 4 ਰਾਊਂਡ ਮੈਂ ਪੰਚਿੰਗ ਪੈਡ ਕੀਤੇ, ਛੋਟੇ ਛੋਟੇ ਰਾਊਂਡ, ਉਹ ਵੀ ਪੂਰੇ ਸਪੀਡ ਨਾਲ ਕੀਤੇ ਹੈ ਨਾ। ਤੇ ਜਾਣੀ ਕਿ ਧੂੰਆਂ ਹੀ ਨਿਕਲ ਗਿਆ ਵਾ, ਜਿਵੇਂ ਡੈੱਡ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਮੈਂ ਥੋੜ੍ਹੇ ਜਿਹੇ 3-4 ਮੈਂ ਸੈੱਟ ਪਲੈਂਕ ਦੇ ਲਾਏ, ਡੇਢ ਡੇਢ ਮਿੰਟ ਦੇ ਤੇ 1-1 ਮਿੰਟ ਦੇ ਪਲੈਂਕ ਲਾਏ। ਤੇ ਫਿਰ ਉਸ ਤੋਂ ਬਾਅਦ ਮੈਂ ਹਲਕਾ ਜਿਹਾ ਕੂਲ ਡਾਊਨ ਕੀਤਾ। ਤੇ ਹੁਣ ਬਸ ਵਰਕਆਊਟ ਅੱਜ ਸੀ ਜਿਹੜਾ ਆਪਣਾ ਉਹ ਖਤਮ ਹੋ ਗਿਆ। ਤੇ ਹੁਣ ਆਪਾਂ ਚੱਲੇ ਹਾਂ ਜੀ ਘਰੇ। ਤੇ ਘਰ ਜਾ ਕੇ ਆਪਾਂ ਦੇਖਦੇ ਹਾਂ ਥੋੜ੍ਹਾ ਜਿਹਾ ਆਪਾਂ ਵੇ ਆਈਸੋਲੇਟ ਪ੍ਰੋਟੀਨ ਲਵਾਂਗੇ। ਤੇ ਵੇ ਆਈਸੋਲੇਟ ਪ੍ਰੋਟੀਨ ਦੇ ਵਿੱਚ ਨਾ ਆਪਾਂ ਇਹ ਗਲੂਟਾਮਾਈਨ ਪਾਵਾਂਗੇ, BCA ਪਾਵਾਂਗੇ ਤੇ ਆਪਾਂ ਵੇ ਆਈਸੋਲੇਟ ਪਾਵਾਂਗੇ। ਇਹਨੂੰ ਆਪਾਂ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਘੋਲ ਕੇ ਪੀ ਲਾਂਗੇ। ਤੇ ਫਿਰ ਆਪਾਂ ਉਸ ਤੋਂ ਬਾਅਦ ਕਰਾਂਗੇ ਰੈਸਟ। ਫਿਰ 2 ਕੁ ਘੰਟੇ ਬਾਅਦ ਜਾਂ 1.5 ਘੰਟੇ ਬਾਅਦ ਨਾ ਫਿਰ ਆਪਾਂ ਕਰਾਂਗੇ ਬ੍ਰੇਕਫਾਸਟ ਜਾਂ ਫਸਟ ਮੀਲ ਲਵਾਂਗੇ ਆਪਾਂ। ਬ੍ਰੇਕਫਾਸਟ ਤਾਂ ਕੱਲ੍ਹ ਨੂੰ ਹੋਣਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਜਾਣਾ। ਫਸਟ ਮੀਲ ਲਵਾਂਗੇ ਆਪਾਂ 11, 11:30 ਵਜੇ। ਤੇ ਫਸਟ ਮੀਲ ਦੇ ਵਿੱਚ ਕੋਈ ਫਰੂਟ ਹੋਊਗਾ ਤੇ ਬਾਕੀ ਮਿਕਸ ਨਟਸ ਹੋਣਗੇ। ਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ ਲੰਚ ਦੇ ਵਿੱਚ ਕੀ ਕਰਨਾ, ਜੋ ਵੀ ਕੁਛ ਹੋਊਗਾ। ਸੋ ਬਾਕੀ ਦੇਖਦੇ ਹਾਂ ਵੀ ਜੋ ਵੀ ਅੱਗੇ ਵਿਚਾਰ ਬਣਿਆ, ਜੋ ਵੀ ਅਗਲੀ ਅਪਡੇਟ ਹੋਈ। ਵੈਸੇ ਅੱਜ ਮੇਰਾ ਦੁਪਹਿਰੇ ਆਉਣ ਨੂੰ ਜੀਅ ਕਰਦਾ ਵੀ ਮੈਂ ਦੁਪਹਿਰੇ ਵਰਕਆਊਟ ਕਰ ਲਾਂ ਹਲਕਾ ਜਿਹਾ। ਜੇ ਬੋਡੀ ਨੇ ਅਲਾਊ ਕੀਤਾ ਤਾਂ ਦੁਪਹਿਰੇ ਵਰਕਆਊਟ ਕਰੂੰਗਾ, ਨਹੀਂ ਤਾਂ ਨਹੀਂ ਕਰਾਂਗਾ, ਰੈਸਟ ਕਰਾਂਗਾ ਕੰਪਲੀਟ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਮਿਲਦੇ ਹਾਂ ਹੁਣ ਅੱਗੇ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦੇਵਾਂਗਾ ਜ਼ਰੂਰ। ਸੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਮੇਰਾ ਬਲੌਗ ਦੇਖਦੇ ਹੋ। ਧੰਨਵਾਦ ਜੀ।
ਸੋ ਹਾਂਜੀ ਦੋਸਤੋ, 11:30 ਦਾ ਟਾਈਮ ਹੋ ਗਿਆ ਤੇ ਆਪਣੀ ਜਿਹੜੀ ਫਸਟ ਮੀਲ ਆ ਉਹਦਾ ਟਾਈਮ ਹੋ ਗਿਆ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਮੀਲ ਦੇ ਵਿੱਚ ਲਿਆ ਵਾ 150 ਗ੍ਰਾਮ ਪਪੀਤਾ ਤੇ 4-5 ਗਿਰੀਆਂ ਆਪਾਂ ਬਦਾਮ ਦੀਆਂ ਲਈਆਂ ਤੇ ਕਾਜੂ ਦੀਆਂ ਗਿਰੀਆਂ ਲਈਆਂ ਤੇ ਥੋੜ੍ਹੀ ਜਿਹੀ ਆਪਾਂ ਸੌਂਗੀ ਲਈ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਮੈਂ ਪੀਸ ਛੋਟਾ ਜਿਹਾ ਮੈਂ ਲਿਆ ਵਾ ਅੰਜੀਰ ਦਾ ਤੇ ਦੋ ਛੋਟੇ ਛੋਟੇ ਪੀਸ ਮੈਂ ਲਏ ਆ ਅਖਰੋਟ ਦੀ ਗਿਰੀਆਂ ਦੇ। ਇਹ ਦੇਖੋ ਆਪਣਾ ਜਿਹੜਾ 11:30 ਵਾਲੀ ਮੀਲ ਆਪਣੀ ਫਸਟ ਮੀਲ ਆ ਇਹ। ਸੋ ਇਹ ਬਹੁਤ ਵਧੀਆ ਹੈਲਦੀ ਤੇ ਗੁੱਡ ਫੈਟ, ਪ੍ਰੋਟੀਨ ਤੇ ਫਾਈਬਰ ਨਾਲ ਭਰਪੂਰ ਆ ਇਹ ਮੀਲ ਆ ਜਿਹੜੀ। ਸੋ ਇਹ ਮੀਲ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਤੁਸੀਂ ਬਲੈਕ ਕੌਫੀ ਵੀ ਐਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਦੇ ਨਾਲ ਗ੍ਰੀਨ ਟੀ ਵੀ ਤੁਸੀਂ ਐਡ ਕਰ ਸਕਦੇ ਹੋ। ਇਹਦੇ ਵਿੱਚ ਮੈਂ ਨਾ ਗ੍ਰੀਨ ਟੀ ਐਡ ਕਰਦਾ ਪਿਆ, ਨਾ ਮੈਂ ਇਹਦੇ ਵਿੱਚ ਕੋਈ ਮਤਲਬ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਟੀ ਐਡ ਨਹੀਂ ਕਰ ਰਿਹਾ, ਮੈਂ ਸਿਰਫ ਇਹੀ ਫਰੂਟ ਖਾਵਾਂਗਾ ਜੀ। ਸੋ ਇਹ ਆਪਣੇ ਲਈ ਬਹੁਤ ਹੀ ਵਧੀਆ ਮੀਲ ਆ ਜੀ ਇਹ।
ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਹੁਣ ਲੰਚ ਦਾ ਟਾਈਮ ਹੈ ਜਿਹੜਾ ਹੋ ਗਿਆ, ਆਪਾਂ ਹੁਣ ਸੈਕਿੰਡ ਮੀਲ ਲੈਣ ਲੱਗੇ ਹਾਂ। ਤੇ ਲੰਚ ਦੇ ਵਿੱਚ ਕੀ ਕੁਛ ਲਿਆ ਵਾ ਮੈਂ ਉਹ ਤੁਹਾਨੂੰ ਦਿਖਾ ਦਿੰਦਾ ਵਾਂ। ਹੁਣ ਸੋ 2:30 ਵੱਜ ਗਿਆ, 2:30 ਵਜੇ ਆਪਾਂ ਅੱਜ ਲੰਚ ਕਰਦੇ ਪਏ ਹਾਂ। ਲੇਟ ਹੋ ਗਏ ਥੋੜ੍ਹਾ ਜਿਹਾ, ਆਪਾਂ 2 ਵਜੇ ਲੰਚ ਕਰ ਲੈਣਾ ਸੀ। ਮੈਂ ਥੋੜ੍ਹਾ ਜਿਹਾ ਕਿਤੇ ਕੰਮ ਗਿਆ ਹੋਇਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਸੋ ਆਪਾਂ ਅੱਜ ਲੰਚ ਦੇ ਵਿੱਚ ਕੀ ਕੁਛ ਲਿਆ ਜੀ, ਆਪਾਂ ਲੰਚ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਪਾਂ ਇੱਕ ਪਲੇਟ ਲਈ ਹੈ ਸਲਾਦ ਦੀ ਜੀ। ਸਲਾਦ ਵਿੱਚ ਮੈਂ ਐਡ ਕੀਤਾ ਵਾ, ਇੱਕ ਤਾਂ ਮੈਂ ਕੀਤੀ ਆ ਛੋਟੀ ਜਿਹੀ ਮੈਂ ਮਤਲਬ ਵੀ ਜਿਹੜੀ ਨਾਸਪਤੀ ਆ ਉਹ ਐਡ ਕੀਤੀ ਆ, ਇਹ ਇੱਕ ਖੀਰਾ ਮੈਂ ਛੋਟਾ ਜਿਹਾ ਐਡ ਕੀਤਾ, ਦੋ ਚੁਕੰਦਰ ਦੇ ਪੀਸ ਐਡ ਕੀਤੇ ਆ ਤੇ ਇੱਕ ਮੈਂ ਹਾਫ ਗਾਜਰ ਆ ਜਿਹੜੀ ਉਹ ਮੈਂ ਐਡ ਕੀਤੀ ਹੈ ਜੀ। ਤੇ ਨਾਲ ਮੈਂ ਕੀਤੇ ਨੇ 4 ਆਂਡੇ, ਇਹਦਾ ਜਿਹੜਾ ਵਾਈਟ ਪੋਰਸ਼ਨ ਆ ਉਹ ਮੈਂ ਕੱਢਤਾ। ਤੇ ਨਾਲ ਮੈਂ ਇੱਕ ਕੋਲੀ ਦਾਲ ਦੀ, ਛੋਟੀ ਛੋਟੀ ਦੋ ਕੋਲੀਆਂ ਦਾਲ ਦੀਆਂ ਮੈਂ ਐਡ ਕੀਤੀਆਂ ਨੇ। ਇਹ ਦਾਲ ਹੋ ਗਈ ਜੀ ਆਪਣੀ, ਇਹ ਆਪਣੇ 4 ਆਂਡੇ ਹੋ ਗਏ ਬੋਇਲ ਕੀਤੇ ਹੋਏ, ਇਹਦਾ ਯੈਲੋ ਪਾਰਟ ਆਪਾਂ ਕੱਢਤਾ ਜੀ। ਤੇ ਇਹ ਪਲੇਟ ਆਪਣੀ ਸਲਾਦ ਦੀ ਹੋ ਗਈ ਜੀ। ਸੋ ਦੋਸਤੋ, ਇਹ ਆਪਣੀ ਦੁਪਹਿਰ ਦੀ ਮੀਲ ਹੋਏਗੀ। ਸੋ ਲੰਚ ਦੇ ਵਿੱਚ ਆਪਾਂ ਅੱਜ ਇਹ ਮੀਲ ਆਪਾਂ ਖਾਵਾਂਗੇ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ diet ਨੂੰ ਤੁਸੀਂ ਆਪਣੀ ਮਤਲਬ ਵੀ ਫੋਲੋ ਕਰ ਸਕਦੇ ਹੋ। ਇਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਬੋਡੀ weight ਆ ਉਹ ਬਹੁਤ ਛੇਤੀ ਘਟੇਗਾ ਤੇ ਤੁਹਾਨੂੰ ਫਿੱਟ ਵੀ ਰੱਖੇਗਾ ਤੇ ਤੁਹਾਨੂੰ ਬਿਮਾਰੀਆਂ ਤੋਂ ਦੂਰ ਵੀ ਰੱਖੇਗਾ। ਸੋ ਦੋਸਤੋ, ਹੁਣ ਮਿਲਦੇ ਆਪਾਂ ਸ਼ਾਮ ਨੂੰ ਗਰਾਊਂਡ ਦੇ ਵਿੱਚ। ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਵਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਤੇ ਸ਼ਾਮ ਦੇ 5 ਵੱਜ ਗਏ, ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ। ਹੁਣ ਆਪਾਂ ਕਰਾਂਗੇ ਵਰਕਆਊਟ, ਜਿੰਮ ਦੇ ਵਿੱਚ ਕਰਾਂਗੇ ਆਪਾਂ, ਸਟਰੈਂਥ ਟ੍ਰੇਨਿੰਗ ਕਰਾਂਗੇ। ਪਹਿਲਾਂ ਕਰਾਂਗੇ ਆਪਾਂ 15-20 minute warm up, 15-20 minute warm up ਕਰਕੇ ਫਿਰ ਆਪਾਂ ਜਿੰਮ ਦੇ ਵਿੱਚ ਨਾ ਲੈਗ ਦੀਆਂ ਐਕਸਰਸਾਈਜ਼ਾਂ ਕਰਾਂਗੇ। ਲਾਵਾਂਗੇ ਆਪਾਂ ਬਸ ਘੰਟਾ ਕੁ, 4-5 ਐਕਸਰਸਾਈਜ਼ਾਂ ਕਰਨੀਆਂ ਨੇ ਵਧੀਆ। ਹਰ ਇੱਕ ਐਕਸਰਸਾਈਜ਼ ਦੇ ਆਪਾਂ 3-4 ਸੈੱਟ ਲਾਵਾਂਗੇ, ਰੈਪੀਟੀਸ਼ਨ ਲਾਵਾਂਗੇ 10 ਤੋਂ 12 ਤੇ ਬਸ ਇੰਨਾ ਕੁ ਵਰਕਆਊਟ ਕਰਾਂਗੇ ਜੀ ਆਪਾਂ। ਸੋ ਪਹਿਲਾਂ ਆਪਾਂ ਕਰਦੇ ਹਾਂ ਹੁਣ ਵਾਰਮ ਅਪ, ਵਾਰਮ ਅਪ ਕਰਕੇ ਫਿਰ ਆਪਾਂ ਲਾਵਾਂਗੇ ਜਿੰਮ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਰਵਾਂਗਾ ਜੀ। ਸੋ ਹਾਂਜੀ ਦੋਸਤੋ, welcome to back my YouTube channel. ਸੋ ਦੋਸਤੋ, ਰਾਤ ਦੇ 8:30 ਵੱਜ ਚੁੱਕੇ ਆ ਤੇ ਆਪਣਾ ਡਿਨਰ ਦਾ ਟਾਈਮ ਹੋ ਗਿਆ। ਸੋ ਇਸ ਤੋਂ ਪਹਿਲਾਂ ਆਪਾਂ ਗਰਾਊਂਡ ਦੇ ਵਿੱਚ ਗਏ ਸੀ ਤੇ ਗਰਾਊਂਡ ਦੇ ਵਿੱਚ ਆਪਾਂ ਜੋ ਵਰਕਆਊਟ ਕੀਤਾ ਸੀ ਨਾ, ਆਪਾਂ ਅੱਜ ਲੈਗ ਦੀਆਂ ਐਕਸਰਸਾਈਜ਼ਾਂ ਲਈਆਂ ਸੀਗੀਆਂ ਤੇ ਆਪਾਂ ਘੰਟਾ ਇੱਕ ਵਰਕਆਊਟ ਕੀਤਾ ਸੀਗਾ ਤੇ ਲੱਤਾਂ ਦੀਆਂ ਆਪਾਂ ਐਕਸਰਸਾਈਜ਼ ਲਈਆਂ ਖਿੱਚ ਕੇ ਤੇ ਲੈਗ ਵਰਕਆਊਟ ਲਗਾ ਕੇ ਫਿਰ ਆਪਾਂ ਘਰ ਆ ਗਏ ਸੀ। ਘਰ ਆ ਕੇ ਆਪਾਂ ਮਤਲਬ ਪ੍ਰੋਟੀਨ ਸ਼ੇਕ ਪੀਤਾ ਆਪਾਂ ਤੇ ਨਾਲ ਆਪਾਂ ਇੱਕ ਗ੍ਰੀਨ ਐਪਲ ਖਾਧਾ ਸੀਗਾ ਜੀ। ਤੇ ਹੁਣ ਆਪਣਾ ਡਿਨਰ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਡਿਨਰ ਦੇ ਵਿੱਚ ਲਿਆ ਵਾ ਜੀ, ਆਪਾਂ ਇੱਕ ਪਲੇਟ ਆਪਾਂ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਆਪਾਂ ਇੱਕ ਖੀਰਾ ਲਿਆ ਜੀ ਤੇ ਆਪਾਂ ਪਿਆਜ਼ ਲਿਆ ਵਾ ਇੱਕ, ਤੇ ਆਪਾਂ ਲਿਆ ਵਾ ਇਹ ਚੁਕੰਦਰ ਲਈ ਆਪਾਂ ਇੱਕ ਛੋਟੀ ਜਿਹੀ, ਆਪਾਂ ਤਿੰਨ ਪੀਸ ਛੋਟੇ ਛੋਟੇ ਚੁਕੰਦਰ ਦੇ ਲਏ ਆ ਤੇ ਹਾਫ ਆਪਾਂ ਗਾਜਰ ਲਈ ਆ ਤੇ ਇੱਕ ਆਪਾਂ ਹਰੀ ਮਿਰਚ ਲਈ ਆ। ਇਹ ਤਾਂ ਹੋ ਗਿਆ ਜੀ ਆਪਣਾ ਸਲਾਦ ਹੋ ਗਿਆ ਜੀ। ਤੇ ਇਹਦੇ ਨਾਲ ਆਪਾਂ ਲਿਆ ਚਾਰ, ਆਪਾਂ ਲਿਆ ਜੀ ਬੋਇਲ ਐਗ ਲਿਆ ਜੀ। ਤੁਸੀਂ ਦੇਖ ਸਕਦੇ ਹੋ ਚਾਰ ਬੋਇਲ ਐਗ ਆ ਜੀ ਇਹ। ਇਹਦਾ ਜਿਹੜਾ ਯੈਲੋ ਪਾਰਟ ਆ ਜੀ ਆਪਾਂ ਉਹ ਕੱਢਤਾ ਇਹਦਾ। ਤੇ ਨਾਲ ਆਪਾਂ ਲਈ ਆ ਚਿੱਟੇ ਛੋਲਿਆਂ ਦੀ ਸਬਜ਼ੀ ਹੈ ਜੀ। ਤੇ ਆਹ ਜਿਹੜੀ ਚਿੱਟੇ ਛੋਲਿਆਂ ਦੀ ਸਬਜ਼ੀ ਹੈ ਜੀ, ਇਹਦੇ ਵਿੱਚ ਆਪਾਂ ਤੜਕਾ ਨਹੀਂ ਲਾਇਆ ਹੈਗਾ, ਇਹਦੇ ਵਿੱਚ ਘਿਓ ਵੀ ਨਹੀਂ ਪਾਇਆ ਹੈਗਾ, ਬਿਨਾਂ ਤੜਕੇ ਤੋਂ ਇਹ ਬਣਾਈ ਆ ਇਹ ਸਬਜ਼ੀ। ਤੇ ਇਹ ਬਿਨਾਂ ਤੜਕੇ ਵਾਲੀ ਸਬਜ਼ੀ ਹੈ। ਤੇ ਚਾਰ ਆਪਾਂ ਆਂਡੇ ਲਏ ਆ ਉਬਲੇ ਹੋਏ, ਇਹਦਾ ਯੈਲੋ ਪਾਰਟ ਆਪਾਂ ਕੱਢਤਾ। ਤੇ ਇਹ ਜਿਹੜੇ ਆਂਡੇ ਆਪਾਂ ਸਾਰੇ ਇਹਦੇ ਵਿੱਚ ਆਪਾਂ ਪਾ ਲਾਂਗੇ, ਆਪਾਂ ਬਰੀਕ ਬਰੀਕ ਕੱਟ ਕੇ, ਇਹ ਤਾਂ ਆਪਾਂ ਬਰੀਕ ਬਰੀਕ ਕੱਟ ਕੇ ਆਪਾਂ ਇਹਦੇ ਵਿੱਚ ਪਾ ਲਾਂਗੇ, ਕਿਉਂਕਿ ਫਿਰ ਇਹ ਆ ਵੀ ਖਾਣੇ ਨਾ ਸੌਖੇ ਹੋ ਜਾਂਦੇ, ਕਿਉਂਕਿ ਇਹਦਾ ਜਿਹੜਾ ਯੈਲੋ ਪਾਰਟ, ਜਦੋਂ ਆਪਾਂ ਯੈਲੋ ਪਾਰਟ ਕੱਢ ਦਿੰਦੇ ਨਾ ਤਾਂ ਉਹ ਖਾਣ ਦੇ ਵਿੱਚ ਸਵਾਦ ਜਿਹਾ ਨਹੀਂ ਲੱਗਦਾ, ਇਹਦਾ ਸਬਜ਼ੀ ਨਾਲ ਇਹ ਵਧੀਆ ਲੱਗਣ ਲੱਗ ਜਾਂਦਾ ਖਾਣੇ।
ਸੋ ਦੋਸਤੋ, ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇੱਦਾਂ ਦੀ diet ਨੂੰ ਤੁਸੀਂ ਹੈ ਨਾ ਫੋਲੋ ਕਰ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਛੇਤੀ ਘਟ ਜਾਏਗਾ। ਸੋ ਦੋਸਤੋ, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਤੇ ਇੱਕ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਨਾਈਟ।